ਪੰਜਾਬ ਦੇ ਵਿੱਚ ਲੁੱਟ ਅਤੇ ਖੋਹਣ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਹਨ। ਤਾਜ਼ਾ ਮਾਮਲਾ ਲੁਧਿਆਣਾ ਦੇ ਮਾਡਲ ਟਾਊਨ ਦੇ ਵਿੱਚ ਨਜ਼ਰ ਆਇਆ, ਜਿਸ ਦੇ ਸੀਸੀਟੀਵੀ ਫੁਟੇਜ ਤੁਸੀਂ ਦੇਖ ਰਹੇ ਹੋ। ਇਹ ਸੀਸੀਟੀਵੀ ਫੁਟੇਜ ਦੇ ਵਿੱਚ ਇੱਕ ਲੜਕੀ ਹੈ ਜੋ ਕਿ ਐਕਟਿਵਾ ਤੇ ਸਵਾਰ ਹੈਗੀ ਹੈ, ਉਸ ਦੇ ਗਲੇ ਦੇ ਵਿੱਚੋਂ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਹੈ ਜਿਹੜਾ ਉਸ ਦੀ ਸੋਨੇ ਦੀ ਚੇਨ ਹੈ ਜਿਹੜੀ ਉਹ ਖੋਹ ਲੈਂਦਾ ਹੈਗਾ। ਪੂਰੀ ਘਟਨਾ ਜਿਹੜੀ ਲੁਧਿਆਣਾ ਦੇ ਦੱਸੀ ਜਾ ਰਹੀ ਹੈ, ਮਾਡਲ ਟਾਊਨ ਦੀ ਦੱਸੀ ਜਾ ਰਹੀ ਹੈ। ਲੁਟੇਰਾ ਜਿਹੜਾ ਇੰਨਾ ਬੇਖੌਫ ਨਜ਼ਰ ਆ ਰਿਹਾ ਹੈਗਾ ਕਿ ਉਸ ਦੇ ਵੱਲੋਂ ਕੋਈ ਵੀ ਜੋ ਮੂੰਹ ਸਿਰ ਨਹੀਂ ਲਪੇਟਿਆ ਗਿਆ ਤੇ ਉਸ ਦੇ ਵੱਲੋਂ ਲੜਕੀ ਦੇ ਗਲੇ ਦੇ ਵਿੱਚੋਂ ਚੇਨ ਹੈ ਜਿਹੜੀ ਖੋਹ ਕੇ ਉਹ ਫਰਾਰ ਹੋ ਜਾਂਦਾ ਹੈ ਤੇ ਪੂਰੀ ਘਟਨਾ ਜਿਹੜੀ ਉਹ ਸੀਸੀਟੀਵੀ ਦੇ ਵਿੱਚ ਕੈਦ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਕਿ ਲੜਕੀ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਵਾਪਸ ਆਪਣੇ ਘਰ ਜਾ ਰਹੀ ਸੀ ਤਾਂ ਮਾਡਲ ਟਾਊਨ ਦੇ ਵਿੱਚ ਰਸਤੇ 'ਚ ਇੱਕ ਬਾਈਕ ਸਵਾਰ ਜੋ ਨੌਜਵਾਨ ਹੈਗਾ, ਉਸ ਦੇ ਵੱਲੋਂ ਉਸ ਦੇ ਗਲੇ ਦੇ ਵਿੱਚੋਂ ਸੋਨੇ ਦੀ ਚੇਨ ਹੈ ਜਿਹੜੀ ਝਪੱਟ ਲਈ ਜਾਂਦੀ ਹੈ। ਤੁਸੀਂ ਦੇਖੋ ਕਿ ਲੁਟੇਰੇ ਦੇ ਹੌਸਲੇ ਕਿੰਨੇ ਬੁਲੰਦ ਨੇ ਕਿ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਉਸ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਜਿਹੜਾ ਦਿੱਤਾ ਗਿਆ। ਉਧਰ ਇਸ ਮਾਮਲੇ ਦੇ ਵਿੱਚ ਲੁਧਿਆਣਾ ਪੁਲਿਸ ਦਾ ਕਹਿਣਾ ਹੈਗਾ ਕਿ ਪੁਲਿਸ ਦੇ ਵੱਲੋਂ ਜਾਂ ਛਾਣਬੀਨ ਹੈ ਜਿਹੜੀ ਕੀਤੀ ਜਾ ਰਹੀ ਹੈ ਤੇ ਸੀਸੀਟੀਵੀ ਫੁਟੇਜ ਹੈ ਜਿਹੜੀ ਹੋਰ ਵੀ ਆਸ-ਪਾਸ ਦੀ ਦੇਖੀ ਜਾ ਰਹੀ ਹੈ। ਨਾਲ ਉਹਨਾਂ ਇਹ ਵੀ ਕਿਹਾ ਕਿ ਜਲਦੀ ਜੋ ਚੇਨ ਖੋਹਣ ਵਾਲਾ ਲੁਟੇਰਾ ਹੈਗਾ ਉਸ ਨੂੰ ਕਾਬੂ ਕਰ ਲਿਆ ਜਾਵੇਗਾ। ਤਾਂ ਇੱਕ ਵਾਰ ਫੇਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਇਹ ਲੁਧਿਆਣਾ ਦੇ ਮਾਡਲ ਟਾਊਨ ਦੀਆਂ, ਜਿੱਥੇ ਇੱਕ ਬਾਈਕ ਸਵਾਰ ਨੌਜਵਾਨ ਦੇ ਵੱਲੋਂ ਸਕੂਟੀ ਤੇ ਸਵਾਰ ਇੱਕ ਲੜਕੀ ਹੈ ਜਿਹੜੀ ਉਸ ਦੇ ਗਲੇ ਦੇ ਵਿੱਚੋਂ ਸੋਨੇ ਦੀ ਚੇਨ ਹੈ ਜਿਹੜੀ ਖੋਹ ਲਈ ਜਾਂਦੀ ਹੈਗੀ ਹੈ। ਦਿਨ ਦਿਹਾੜੇ ਇਸ ਘਟਨਾ ਨੂੰ ਅੰਜਾਮ ਹੈ ਜਿਹੜਾ ਦਿੱਤਾ ਗਿਆ ਹੈ।